ਵਾਰਡ ਨੰਬਰ ਉਨੱਤੀ ਤੋਂ ਕਾਂਗਰਸ ਪਾਰਟੀ ਦੇ ਕੌਂਸਲਰ ਸ਼ਵੇਤਾ ਛਾਬੜਾ ਨੇ ਜਿੱਤ ਹਾਸਲ ਕੀਤੀ। ਸਹੋ ਚੁੱਕਣ ਤੋਂ ਪਹਿਲਾਂ ਵੱਖ ਵੱਖ ਮੁਹੱਲਿਆਂ 'ਚ ਸੀਵਰੇਜ ਦਾ ਕੰਮ ਸ਼ੁਰੂ ਕਰਵਾਇਆ ਗਿਆ। ਹੋਰ ਵੀ ਜਿਹੜੇ ਕੰਮ ਰੁਕੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ।
ਹਾਂਜੀ।
ਮੈਂ ਰਾਜੀ ਮਹਾਜਨ ਦਾ ਬ੍ਰਦਰ ਜੋਗਿੰਦਰਪਾਲ ਮਹਾਜਨ ਬੋਲਦਾ। ਸਾਡੀ ਉਨੱਤੀ ਨੰਬਰ ਵਾਰਡ ਹੈ। ਇੱਥੋਂ ਦੇ ਲੋਕ ਬਹੁਤ ਅੱਛੇ ਔਰ ਬਹੁਤ ਚੰਗੇ ਨੇ ਔਰ ਉਹਨਾਂ ਨੇ ਐਤਕੀਂ ਇਨਸਾਫ ਦੇ ਦਿੱਤਾ ਹੈ ਕਿ ਅੱਛਾ ਕੈਂਡੀਡੇਟ ਚੁਣਿਆ ਹੈ। ਜਿਹੜੇ ਕਿ ਜਿਹੜੇ ਕਰਪਸ਼ਨ ਕਰਦੇ ਸਨ, ਜਿਹੜੇ ਕਿ ਲੋਕਾਂ ਕੋਲੋਂ ਪੈਸੇ ਲੈਂਦੇ ਸਨ, ਲੋਕਾਂ ਨੇ ਉਹਨਾਂ ਨੂੰ ਹਰਾ ਦਿੱਤਾ ਹੈ। ਮੈਂ ਆਪਣੇ ਇਲਾਕੇ ਦੇ ਉਨੱਤੀ ਨੰਬਰ ਵਾਰਡ ਦੇ ਲੋਕਾਂ ਦਾ ਧੰਨਵਾਦ ਕਰਨਾ ਔਰ ਉਹਨਾਂ ਦੀ ਮਿਹਰਬਾਨੀ ਕਰਨਾ। ਉਹਨਾਂ ਦੇ ਮੈਂ ਆਸ਼ੀਰਵਾਦ ਦੇ ਨਾਲ ਅਸੀਂ ਇਹ ਸੀਟ ਕਾਂਗਰਸ ਪਾਰਟੀ ਜਿੱਤ ਗਈ ਹੈ। ਛਾਬੜਾ ਸਾਹਿਬ ਦੀ ਨੂੰਹ, ਰਾਜਾ ਬੇਟਾ ਰਜੀਮ ਛਾਬੜਾ, ਨੂੰਹ ਰਾਣੀ ਸਵੇਤ ਸਵਿਤ ਛਾਬੜਾ, ਇਹਨਾਂ ਨੂੰ ਲੋਕਾਂ ਨੇ ਵਿਜੇ ਦਿੱਤੀ ਹੈ, ਫਤਿਹ ਦਿੱਤੀ ਹੈ। ਲੋਕਾਂ ਦਾ ਧੰਨਵਾਦ।
ਦੇਖੋ, ਮੈਂ ਸਭ ਤੋਂ ਪਹਿਲਾਂ ਸਾਡੇ ਇੱਥੇ ਖਰਬੰਦਾ ਜੀ, ਇਹ ਈਸਟ ਜਿਹੜਾ ਹਲਕਾ ਹੈ, ਇਹ ਨਾਰਥ ਹੁੰਦਾ ਹੈ। ਸਭ ਤੋਂ ਪਹਿਲਾਂ ਮੈਂ ਖਰਬੰਦਾ ਜੀ ਦਾ ਪੋਲਿੰਗ ਏਜੰਟ ਬਣਿਆ। ਉਸ ਤੋਂ ਬਾਅਦ ਬਹੁਤ ਹੀ ਇਮਾਨਦਾਰ ਬੰਦਾ। ਉਸ ਤੋਂ ਬਾਅਦ ਸ਼ਹੀਦ ਬ੍ਰਿਜ ਭੂਸ਼ਣ ਮਹਿਰਾ ਆਇਆ। ਸਾਨੂੰ ਉਹਨਾਂ ਨੇ ਬੜਾ ਹੀ ਮਾਣ ਦਿੱਤਾ, ਮੇਰੇ ਫਾਦਰ ਨੂੰ ਮਹਿਰਾ ਸਾਹਿਬ ਨੇ। ਕੋਈ ਵੀ ਸ਼ਹਿਰ ਦਾ ਅਫਸਰ ਹੁੰਦਾ ਸੀ, ਉਹਨਾਂ ਨੂੰ ਪਤਾ ਸੀ ਕਿ ਛਾਬੜਾ ਸਾਹਿਬ ਖਾਨਦਾਨ ਇਮਾਨਦਾਰ ਹੈ। ਮੇਰੇ ਫਾਦਰ ਦੀ ਮਰਜ਼ੀ ਦੇ ਨਾਲ ਸਾਰੇ ਅਫਸਰ ਲੱਗਦੇ ਸੀ, ਜੋ ਮਹਿਰਾ ਸਾਹਿਬ ਨੂੰ ਕਹਿੰਦੇ ਕਰਦਾ ਹੈ। ਉਸ ਤੋਂ ਬਾਅਦ ਸਾਡਾ ਭਰਾ ਰਾਜੀ ਮਹਾਜਨ ਕਾਉਂਸਲਰ ਬਣਿਆ ਤਿੰਨ ਚਾਰ ਵਾਰੀ। ਮਗਰ ਇੱਕ ਗੱਲ ਮੈਂ ਵੇਖੀ ਕਿ ਜੋ ਇਹ ਵਾਰਡ ਮੇਰੇ ਯਾਰ ਦੀ ਸੀ, ਮੇਰੇ ਯਾਰ ਨੇ ਮਰਨ ਤੋਂ ਪਹਿਲਾਂ ਹੀ ਮਹਿਰਾ ਸਾਹਿਬ ਨੂੰ, ਇਹਨੂੰ ਸੋਨੀ ਸਾਹਿਬ ਨੂੰ ਕਹਿਤਾ ਕਿ ਮੈਂ, ਉਹਨਾਂ ਕਿਹਾ ਅਹ ਤਿਆਰੀ ਕਰ ਰਾਜੀ, ਇਸ ਤਰ੍ਹਾਂ ਇਲੈਕਸ਼ਨ ਆਉਣ ਲੱਗੇ। ਉਹਨੇ ਕਿਹਾ ਮੈਂ ਨਹੀਂ ਲੜਨਾ, ਮੈਂ ਆਪਣੇ ਯਾਰ ਦੀ ਘਰੋਂ ਲੜਾਉਣਾ। ਮੈਂ ਕਿਹਾ ਨਹੀਂ ਯਾਰ, ਤੇ ਤੂੰ ਹੀ ਲੜਨਾ। ਮਗਰ ਉਹਨੇ ਕਿਹਾ ਨਹੀਂ, ਤੂੰ ਹੀ ਲੜਨਾ। ਅਸੀਂ ਚੁੱਪ ਕਰਕੇ ਬਹਿ ਗਏ ਜਿਹੜੀ ਗੱਲ। ਮਗਰ ਪਾਰਟੀ ਨੇ ਸਾਨੂੰ ਬਦੋ ਬਦੀ ਟਿਕਟ ਦਿੱਤੀ। ਮੈਂ ਇੱਕ ਗੱਲ ਵੇਖੀ ਕਿ ਜਿੰਨੇ ਵੀ ਮੈਂ ਇਲੈਕਸ਼ਨ ਵੇਖੇ ਆ ਨਾ, ਉਹ ਏਕਤਾ ਨਗਰੀ ਵਿਕ ਜਾਂਦੀ ਏ, ਫਲਾਣਾ ਆਇਆ ਹੁੰਦਾ। ਤੁਸੀਂ ਮੰਨਣਾ ਨਹੀਂ ਭਰਾ ਜੀ, ਜਿਹੜੇ ਘਰ 'ਚ ਗਏ ਆ, ਸਾਡੇ ਭਾਪੇ ਦਾ ਨਾਂ ਤੇ ਮੇਰੇ ਯਾਰ ਰਾਜੀ ਮਹਾਜਨ ਦਾ ਨਾਂ, ਉਹਨਾਂ ਕਿਹਾ ਤਗੜੇ ਹੋ ਕੇ ਤੁਹਾਨੂੰ ਵੋਟਾਂ ਪਾਉਣੀਆਂ, ਸਾਨੂੰ ਕੋਈ ਪੈਸਾ ਨਹੀਂ ਚਾਹੀਦਾ। ਉਲਟਾ ਸਾਨੂੰ ਪੈਸੇ ਦਿੱਤੇ।
ਉਹਨਾਂ ਨੇ ਇਕੱਠੇ ਕਰ ਕਰਕੇ ਸਾਨੂੰ ਪੈਸੇ ਦਿੱਤੇ। ਇਹ ਜਿਹੜਾ ਕਹਿੰਦੇ ਨਾ ਫਲਾਣਾ ਵਿਕ ਜਾਂਦਾ, ਫਲਾਣਾ ਵਿਕ ਜਾਂਦਾ, ਲੋਕਾਂ ਨੇ ਮੇਰੇ ਪਿਓ ਦੇ ਕੰਮ ਵੇਖੇ ਹੋਏ ਸੀ। ਹੁਣ ਵੀ ਤੁਸੀਂ ਵੇਖਿਆ ਹੀ ਹੈ, ਪਹਿਲ ਦੇ ਆਧਾਰ ਤੇ ਉਹ ਸੀਵਰੇਜ ਬੰਦ। ਮੈਂ ਜਾ ਕੇ ਪਹਿਲਾਂ ਹੀ ਅਫਸਰ ਨਾਲ ਲੜਿਆ, ਉਹ ਕਹਿੰਦੇ ਜੀ ਆ ਜੀ ਆ। ਮੈਂ ਕਿਹਾ ਨਾ, ਸੋਟੀ ਸੂਟੀ ਵਾਲਾ ਸਾਨੂੰ ਨਹੀਂ, ਸਾਨੂੰ ਮਸ਼ੀਨਾਂ ਚਾਹੀਦੀਆਂ, ਕੰਮ ਕਰੋ ਤਗੜੇ ਹੋ ਕੇ। ਕਹਿੰਦੇ ਜੀ ਆਉਂ ਜੀ ਆਉਂ ਜੀ, ਬਹਾਨਾ ਲਾ ਕੇ ਤੁਹਾਨੂੰ ਪਤਾ ਜੋ ਕਰਦੇ ਆ। ਮੈਂ ਕਿਹਾ ਨਾ, ਇਹ ਮਸ਼ੀਨ ਲਾਓ। ਤੁਹਾਡੇ ਸਾਹਮਣੇ ਮਸ਼ੀਨ ਲਾਈ ਹੈ। ਕੋਈ ਵੀ ਅਸੀਂ ਇੱਕ ਗੱਲ ਵੇਖੀ, ਅਸੀਂ ਹੁਣ ਇਹ ਵਾਰਡ ਦੇ ਹੈਗੇ ਆ ਦੁੱਖ ਸੁੱਖ ਦੇ ਭਾਈਵਾਲ। ਸਿੱਧੀ ਜਿਹੀ ਕਿਉਂਕਿ ਜਿੰਨਾ ਵੋਟਾਂ ਪਾਈਆਂ ਸਾਡੇ ਤੇ, ਸਾਡੇ ਤੇ ਬੜਾ ਵੱਡਾ ਅਹਿਸਾਨ ਕੀਤਾ। ਉਹ ਹੁਣ ਅਹਿਸਾਨ ਜਿਸ ਤਰ੍ਹਾਂ ਵੀ ਹੈਗਾ ਅਸੀਂ ਉਹ ਲਾਹੁਣਾ, ਜਿਹੜੀ ਗੱਲ। ਇਸੇ ਕਰਕੇ ਉਹ ਜਿਹੜਾ ਸਾਡਾ ਦਫ਼ਤਰ ਹੈ ਉਹ ਸਵੇਰੇ ਅੱਠ ਵਜੇ ਖੁੱਲ੍ਹਣਾ ਤੇ ਬਾਰਾਂ ਵਜੇ ਤੱਕ ਜਿਹੜਾ ਮਰਜ਼ੀ ਆਵੇ। ਉਸ ਤੋਂ ਬਾਅਦ ਵੀ ਸਾਡੀ ਨਾਲ ਹੀ ਦੁਕਾਨ ਹੈ, ਜਿਹੜੀ ਗੱਲ ਉੱਥੇ ਵੀ ਕੋਈ ਆਉਂਦਾ ਰਾਤੀ ਬਾਰਾਂ ਵਜੇ ਤੱਕ ਵੀ ਕਿਸੇ ਵਾਰ ਸਾਡੀ ਵਾਰਡ ਤੋਂ ਇਲਾਵਾ ਵੀ ਕਿਸੇ ਨੂੰ ਕੋਈ ਕੰਮ ਪੈਂਦਾ ਅਸੀਂ ਹਾਜ਼ਰ ਹਾਂ। ਮੈਨੂੰ- ਸਾਨੂੰ ਕਿਸੇ ਨੇ ਵੋਟਾਂ ਪਾਈਆਂ ਨਹੀਂ ਪਾਈਆਂ, ਬੀਜੇਪੀ ਵਾਲੇ, ਕਾਂਗਰਸ ਵਾਲੇ ਜਾਂ ਅਕਾਲੀ ਵਾਲੇ, ਇਹ ਜਿਹੜੇ ਕੈਂਡੀਡੇਟ ਸੀ ਇਹਨਾਂ ਦਾ ਮੈਨੂੰ ਕੋਈ ਟੈਲੀਫੋਨ, ਮੈਂ ਇਹਨਾਂ ਦੇ ਘਰ ਜਾ ਕੇ ਹੱਥ ਜੋੜ ਕੇ ਕਹਿਣਾ, ਭਰਾ ਇਹ ਇਲੈਕਸ਼ਨ ਲੰਘ ਗਏ ਆ, ਹੁਣ ਤੁਹਾਨੂੰ ਵੀ ਮੇਰਾ ਸਾਥ ਦੇ ਕੇ ਤਗੜੇ ਹੋ ਕੇ ਤੇ ਮਹੱਲੇ ਸਾਰੇ ਸਾਫ਼ ਕਰਾਈਏ। ਗੰਦਾ ਪਾਣੀ, ਸੀਵਰੇਜ ਖਰਾਬ, ਇਹ ਕੋਈ ਗੱਲ ਥੋੜ੍ਹਾ ਹੈਗੀ। ਦੋ ਸਾਲ ਅੱਗੇ ਪਾਤੇ ਇਲੈਕਸ਼ਨ, ਉਹਦਾ ਸ਼ਹਿਰ 'ਚ ਗੰਦ ਪਾਤਾ। ਪਹਿਲ ਦੇ ਆਧਾਰ ਤੇ ਸਾਰੇ ਇਹੋ ਹੀ ਕੰਮ ਕਰਾਉਣੇ ਆ ਜਿਹੜੇ। ਬਾਕੀ ਕੋਈ ਬੰਦਾ ਕਵੇ ਜੀ ਆ ਜੀ ਉਹ ਜੀ, ਨਾ ਹੀ ਕੋਈ ਇੱਥੇ ਪੈਸਾ ਚੱਲਣ ਦੇਣਾ, ਕਿਸੇ ਅਫਸਰ ਦੇ ਕੋਲ ਲੈਣ ਦੇਣਾ, ਨਾ ਖੁਦ ਲੈਣਾ। ਇਮਾਨਦਾਰੀ ਨਾਲ ਕੰਮ ਕਰਾਂਗੇ ਤੇ ਅਗਲੀ ਵਾਰੀ ਸਾਨੂੰ ਜਿਤਾਉਣਗੇ, ਜਿਹੜੀ ਗੱਲ। ਬਾਕੀ ਹੋਰ ਤੁਸੀਂ ਕੋਈ ਗੱਲ ਪੁੱਛਣਾ ਚਾਹੁੰਦੇ ਪੁੱਛ ਲਓ।
ਜਿਸ ਤਰ੍ਹਾਂ ਕਿ ਨਸ਼ਾ ਬਹੁਤ ਆ ਅੱਜ ਕੱਲ੍ਹ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹਦੇ ਬਾਰੇ ਸਭ ਤੋਂ ਮਾੜਾ ਕੰਮ ਹੈ ਕਿ ਲੋਕਾਂ ਦੇ ਉੱਤੇ ਦਹਿਸ਼ਤ ਹੈਗੀ ਹੈ। ਸਾਡੀ ਮਾਰਕੀਟ ਗੁਰੂ ਨਾਨਕ ਹੈ, ਉਹਦੇ ਮਗਰ ਸਿਟੀ ਸੈਂਟਰ 'ਚ ਬੱਸਾਂ ਖਲੋਂਦੀਆਂ ਰਾਤ ਨੂੰ, ਉਹਦੇ ਵਿੱਚ ਬੱਸਾਂ ਤੇ ਬਹਿ ਕੇ ਇਹ ਸਭ ਕੁਝ ਹੁੰਦਾ। ਇਹ ਮੈਂ ਹੁਣ ਸਾਡੀ ਆਪਣੀ ਜ਼ਿੰਮੇਵਾਰੀ ਬਣ ਗਈ ਹੈ। ਅਸੀਂ ਉਸ ਇਲਾਕੇ ਦੇ ਵਿੱਚ ਇੱਕ ਇੱਕ ਰੀਲਾਂ ਖਿੱਚ ਖਿੱਚ ਕੇ ਪਾਉਣੀਆਂ ਕਿ ਆਹ ਵੇਖੋ ਕੀ ਹੋਣ ਡਿਆ। ਮੈਂ ਪਹਿਲਾਂ ਵੀ ਅਫਸਰਾਂ ਨੂੰ ਮਿਲਦਾ ਰਿਹਾ, ਮੈਂ ਕਹਿੰਦਾ ਰਿਹਾ ਵੀ ਇਹ ਕੰਮ ਗਲਤ ਹੋ ਰਿਹਾ ਜੇ। ਗਲੀਆਂ ਦੇ ਵਿੱਚ ਵੀ ਲੋਕਾਂ ਨੂੰ ਪਤਾ, ਲੋਕੀ ਡਰਦੇ ਮਾਰੇ ਗੱਲਾਂ ਨਹੀਂ ਕਰਦੇ। ਮਗਰ ਦੇਖੋ, ਸਾਡੀ ਪਾਰਟੀ ਨੇ ਇੱਕੋ ਗੱਲ ਕਹਿਤੀ ਕਿ ਜਿਹੜੇ ਨਸ਼ਾ ਵੇਚਣ ਵਾਲੇ ਹੈਗੇ ਆ ਉਹਨਾਂ ਨੂੰ ਟਿਕਟਾਂ ਵੀ ਨਹੀਂ ਦਿੱਤੀਆਂ ਤੇ ਜਿਹੜੀ ਮਰਜ਼ੀ ਪਾਰਟੀ ਦਾ ਹੈਗਾ ਉਹਨੂੰ ਵੋਟ ਨਾ ਪਾਓ, ਕੋਈ ਚੰਗੇ ਬੰਦੇ ਜਿਤਾਓ। ਲੋਕਾਂ ਨੇ ਚੁਣ ਕੇ ਦੇਖੋ, ਕਈਆਂ ਨੂੰ ਮਿਲੀਆਂ ਸੀ ਟਿਕਟਾਂ ਗਲਤ ਬੰਦਿਆਂ ਨੂੰ, ਸਾਰੇ ਹੀ ਹਾਰ ਗਏ, ਕੋਈ ਬੰਦਾ ਗਲਤ ਨਹੀਂ ਜਿੱਤਿਆ। ਬੰਦੇ ਚੰਗੇ ਬੀਜੇਪੀ ਦੇ ਵੀ ਜਿੱਤੇ ਆ, ਆਪ ਦੇ ਵੀ ਜਿੱਤੇ, ਕਾਂਗਰਸ ਦੇ ਵੀ ਜਿੱਤੇ ਆ, ਜਿੱਤੇ ਵਧੀਆ ਬੰਦੇ। ਤੇ ਵਧੀਆ ਇੱਕ ਅੰਮ੍ਰਿਤਸਰ ਹੁਣ ਬਣਾਉਣਾ ਪਏਗਾ ਜੋ ਮਰਜ਼ੀ ਹੋਵੇ।
ਧੰਨਵਾਦ।